ਤੇ ਮੈਂ 37 ਸਾਲ ਬਾਅਦ ਨਾਭੇ ਆਇਆ ਹੈਗਾ, ਰਿਟਾਇਰ ਹੋ ਕੇ, ਤੇ ਪਿੰਡ ਰਿਹਾਇਸ਼ ਰੱਖੀ ਹੈ। ਤੇ ਅੱਜ ਮੈਂ ਜਦੋਂ ਆਉਣਾ ਹੈ ਨਾਭੇ, ਤਾਂ ਜਿਹੜਾ ਜਲਵਾ ਔਰ ਜਿਹੜਾ ਦ੍ਰਿਸ਼ 37 ਸਾਲ ਪਹਿਲਾਂ ਸੀਗਾ, ਉੱਥੇ ਹੀ ਹੈ। ਉੱਥੇ ਹੀ ਕੂੜੇ ਪਏ ਨੇ, ਉੱਥੇ ਹੀ ਖੰਭੇ ਗਿਰੇ ਪਏ ਨੇ, ਉੱਥੇ ਹੀ ਕੂੜਿਆਂ ਦੇ ਢੇਰ ਲੱਗੇ ਪਏ ਨੇ, ਉੱਥੇ ਹੀ ਜਾਨਵਰ ਸੜਕਾਂ 'ਤੇ ਪਲਾਸਟਿਕ ਖਾ ਰਹੇ ਨੇ ਜਾਂ ਕਾਗਜ਼ ਖਾ ਰਹੇ ਨੇ।
ਠੀਕ ਹੈ ਜੀ।
ਤੇ ਦੇਖ ਕੇ ਕਾਫੀ ਦੁੱਖ ਹੁੰਦਾ ਹੈਗਾ ਵੀ ਆਪਾਂ ਆਪਣੀ ਸੁਸਾਇਟੀ ਚੋਂ ਹੀ ਫੌਜ ਵਾਸਤੇ ਬੰਦੇ
ਤਹਿਸੀਲ ਦੇ ਜਲਾਵਤਨ ਹੁੰਦੇ ਆ ਤੇ ਉਹਨਾਂ ਦੇ ਨਾਂ ਉੱਥੇ ਉਕਰੇ ਆ। ਨਾਭੇ ਦੇ 20 ਵਿਅਕਤੀਆਂ ਨੂੰ ਜਲਾਵਤਨ ਕੀਤਾ ਜਾਂਦਾ ਹੈ, ਪਰ ਸਾਡੇ ਸ਼ਹਿਰ ਦੇ ਵਿੱਚ ਨਾ ਕਿਤੇ ਉਹਨਾਂ ਦੇ ਨਾਵਾਂ ਦੀ ਗੱਲ ਤੁਰੀ ਅੱਜ ਤੱਕ ਤੇ ਨਾ ਸਾਡੇ ਜ਼ਿਹਨ ਦੇ ਵਿੱਚੋਂ ਨਾਮ ਨੇ ਕਿ ਜਿਨ੍ਹਾਂ ਨੇ ਇਹ ਜਲਾਵਤਨੀਆਂ ਕੱਟੀਆਂ। ਇਸੇ ਤਰ੍ਹਾਂ ਤਪਾ ਤਹਿਸੀਲ ਦੇ ਵਿੱਚ 10, ਜੈਤੋ ਦੇ ਵਿੱਚੋਂ 6 ਤੇ ਲਗਭਗ 100 ਤੋਂ ਜ਼ਿਆਦਾ ਜਲਾਵਤਨੀਆਂ।
ਨਾਭਾ ਦਿਵਸ ਨੂੰ ਸੰਬੰਧੀ ਜਿਹੜੀਆਂ ਤਿਆਰੀਆਂ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ, ਤੇ ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
सबको मेरा सत श्री अकाल। जैसे कि आप सब जानते हैं, हम 9 सितंबर को नाभा दिवस आ रहा है। 101 साल हो जाएंगे नाभा दिवस के। तो इस को ध्यान में रखते हुए और हमारे पूर्वजों का ध्यान में रखते हुए कि महाराज हीरा सिंह जी, रिपुदमन सिंह जी ने किस तरह से नाभा के डेवलपमेंट को लेके काम किया था, जैसे महाराज हीरा सिंह जी ने इतनी कनाल्स लाए थे नाभा में और भी बहुत सारी चीज़ें, तो उसी सोच को आगे बढ़ाते हुए मैं चाहती हूँ कि हम सभी नाभा वासी मिलके नाभा दिवस में अपने शहर को कुछ दें। सो इस वजह से मैंने एक सफाई की मुहिम चालू करना चाहती हूँ और आज इसी के उपलक्ष्य में मैंने नाभा के सभी सोसाइटी के हेड्स को बुलाया था, चाहे वो हिंदू हो, मुस्लिम हो, सिख, ईसाई, अग्रवाल, कोई भी हो, सभी यहाँ पर आए और मुझे बहुत खुशी हुई कि सभी सोसाइटीज़ ने आगे होके पार्ट लिया है कि हम इसमें सफाई में आपका साथ देंगे। तो हमने प्लान किया है कि जो सर्कुलर रोड नाभा है, नाभा की जो सर्कुलर रोड है, इस नाभा दिवस 9 तारीख के पहले उस सर्कुलर रोड को हम साफ़ करने की पूरी कोशिश करेंगे।
ਨਾਭਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
मैं नाभा वासियों को यही अपील करना चाहती हूँ कि ज़्यादा से ज़्यादा लोग नाभा को साफ़ करने के लिए जुड़ें, क्योंकि मेरा मानना है कि अगर हमें हमारे शहर को साफ़ करना है तो अकेली सरकार नहीं कर सकती और अकेले अकेले हम भी नहीं कर सकते हैं, जनता भी अकेले नहीं कर सकती। तो मैं चाहती हूँ कि हम जनता और सरकार मिलकर अपने शहर को साफ़ करें। मेरा एक सपना है, I don't know, मुझे यहाँ पे बोलना नहीं, मेरा एक सपना है कि नाभा को हम पंजाब का सबसे साफ़ सुथरा शहर बनाएं और यही सपना मैं चाहती हूँ कि नाभा का हर वासी देखे और एक साल डेढ़ साल में नाभा पंजाब का सबसे साफ़ शहर बन जाए। सही है, धन्यवाद।
ਧੰਨਵਾਦ। ਠੀਕ।
ਕੋਈ ਪ੍ਰੋਗਰਾਮ ਉਲੀਕਿਆ ਗਿਆ, ਕਿਹੜੀਆਂ ਕਿਹੜੀਆਂ ਡੇਟਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੈ ਸਫਾਈ ਸੰਬੰਧੀ ਉਲੀਕਿਆ ਗਿਆ?
9 तारीख को यहाँ पे अकालगढ़ गुरुद्वारा में पाठ का भोग है, तो मैं चाह रही थी 9 तारीख के पहले 7 और 8 तारीख को हम सभी नाभावासी इस मुहिम में जुड़ें और सर्कुलर रोड नाभा को साफ़ करें। तो 7-8 सितंबर को हम सर्कुलर रोड साफ़ करने का मुहिम चला रहे हैं ये। Thank you.
Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿੱਦਾਂ ਤੁਹਾਨੂੰ ਪਤਾ ਹੈ ਕਿ 9 ਤਰੀਕ ਨੂੰ ਨਾਭਾ ਦਿਵਸ ਹੈ, ਜਿਸ ਦੇ ਲਈ ਆਪਾਂ ਨੇ ਸਫਾਈ ਕਰਾਉਣ ਦਾ ਅਭਿਆਨ ਰੱਖਿਆ ਹੋਇਆ ਅਤੇ ਅੱਜ ਬਹੁਤ ਸਾਰੀ ਸੰਗਤ ਆਈ ਹੈ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸੰਗਤ ਆਈ ਹੈ ਅਤੇ ਅੱਜ ਬਹੁਤ ਕਮਿਊਨਿਟੀਆਂ, ਬਹੁਤ ਲੋਕ ਆਏ ਨੇ ਸੇਵਾ ਕਰਨ ਲਈ ਅਤੇ ਨਾਭੇ ਦੀ ਸਰਕੂਲਰ ਰੋਡ ਸਾਫ਼ ਕਰਨ ਲਈ। ਪਰ ਜੇ ਆਪਾਂ ਨੇ ਸੱਚੀ ਸਫਾਈ ਕਰਨੀ ਤਾਂ ਸਾਨੂੰ ਆਪ ਕਰਨਾ ਪਊਗਾ, ਸਾਨੂੰ ਆਪ ਮਿਲ ਜੁਲ ਕੇ ਕਰਨਾ ਪਊਗਾ। ਜਿੱਦਾਂ ਮੇਰਾ ਨਾਨਕਾ ਇੰਦੌਰ ਹੈ, ਉੱਧਰ ਇੱਕ ਦਿਨ ਇੱਕ ਬੰਦਾ ਸੀ, ਉਹਨੇ ਠਾਣ ਲਿੱਤਾ ਸੀਗਾ ਕਿ ਉਹ ਪੂਰੇ ਇੰਦੌਰ ਨੂੰ ਬਹੁਤ ਸਾਫ਼ ਬਣਾਊਗਾ। ਅਤੇ ਹੁਣ ਜਿੱਦਾਂ ਤੁਸੀਂ ਦੇਖ ਸਕਦੇ ਹੋ, ਜਿੱਦਾਂ ਕੁਛ ਕੁਛ ਨੂੰ ਪਤਾ ਹੈ ਕਿ ਇੰਦੌਰ ਪੂਰੇ ਦੇ ਪੂਰੇ ਇੰਡੀਆ ਦਾ ਸਭ ਤੋਂ ਸਾਫ਼ ਸੁਥਰਾ ਸ਼ਹਿਰ ਹੈ। ਨਾਭਾ ਵਾਸੀ, ਜਿੱਦਾਂ ਤੁਸੀਂ ਦੇਖਿਆ ਹੋਊਗਾ, ਬਹੁਤ ਕਮਿਊਨਿਟੀਆਂ ਨੇ, ਬਹੁਤ ਲੋਕ ਨੇ ਸੇਵਾ ਕਰਨ ਲਈ, ਅਤੇ ਮੈਂ ਉਹਨਾਂ ਨੂੰ ਧੰਨਵਾਦ ਕਹਿੰਦਾ ਕਿ ਲੋਕ ਅੱਗੇ ਹੋ ਕੇ ਸੇਵਾ ਕਰਨ ਚਾਹੁੰਦੇ ਨੇ। ਅਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ।
ਨਾਭਾ ਦਿਵਸ ਦੀਆਂ ਤਿਆਰੀਆਂ ਨੂੰ ਲੈ ਕੇ ਜਿਹੜੀ ਅੱਜ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੋਗੇ ਇਸ ਮੌਕੇ?
ਇਹ ਇੱਕ ਬਹੁਤ ਵਧੀਆ ਕਦਮ ਹੈ। 101 ਸਾਲ ਹੋ ਚੁੱਕੇ ਨਾਭਾ ਦਿਵਸ ਨੂੰ, ਪਰ ਜਿਸ ਤਰ੍ਹਾਂ ਇਸ ਵਿਸ਼ੇ 'ਤੇ ਗੱਲ ਹੋਣੀ ਚਾਹੀਦੀ ਸੀਗੀ, ਉਹ ਗੱਲ ਪਿਛਲੇ 100 ਸਾਲ 'ਚ ਲਗਭਗ ਮੈਨੂੰ ਨਹੀਂ ਲੱਗਦਾ ਵੀ ਹੋ ਸਕੀ ਹੈ। ਇਸ ਪਰਿਵਾਰ ਵੱਲੋਂ ਜਿਹੜਾ ਇਹ ਇੱਕ ਕਦਮ ਚੱਕਿਆ ਕਿ ਨਾਭਾ ਦਿਵਸ ਨੂੰ ਮਨਾਉਣਾ, ਇਹ ਬਹੁਤ ਸਵਾਗਤਯੋਗ ਕਦਮ ਹੈ ਅਤੇ ਮੈਨੂੰ ਲੱਗਦਾ ਕਿ ਘੱਟੋ ਘੱਟ ਅਸੀਂ ਆਪਣੇ ਇਸ ਜੋ ਸਾਡਾ ਇੱਕ ਬਹੁਤ ਮਹੱਤਵਪੂਰਨ ਦਿਨ ਹੈ, ਇਸ ਦਿਨ ਨੂੰ ਜੁੜਾਂਗੇ ਅਤੇ ਇਸ ਨੂੰ ਯਾਦ ਕਰਾਂਗੇ ਕਿ ਇਹ ਕੀ ਕਾਰਨ ਸੀਗੇ ਕਿ ਐਡਾ ਵੱਡਾ ਮੋਰਚਾ ਇੱਕ ਰਾਜੇ ਦੇ ਹੱਕ ਦੇ ਵਿੱਚ ਲੱਗਦਾ।
ਘੱਟ ਸ਼ਬਦਾਂ 'ਚ ਜੇ ਬਿਆਨ ਕਰਨਾ ਹੋਵੇ ਤਾਂ ਨਾਭਾ ਦਿਵਸ ਨੂੰ ਕਿਵੇਂ ਬਿਆਨ ਕਰਾਂਗੇ ਥੋੜ੍ਹੇ ਸ਼ਬਦਾਂ 'ਚ?
ਨਾਭਾ ਦਿਵਸ ਸਾਡੇ ਇਤਿਹਾਸ ਦਾ ਉਹ ਪੰਨਾ ਹੈ ਜਦੋਂ ਇੱਕ ਵਿਅਕਤੀ ਦੇ ਲਈ, ਕਿਸੇ ਰਾਜੇ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ, ਸਿੱਖ ਲੀਗ, ਸਾਡੀ ਰਾਸ਼ਟਰੀ ਲੀਡਰਸ਼ਿਪ, ਪੰਡਿਤ ਜਵਾਹਰ ਲਾਲ ਨਹਿਰੂ, ਸਫੀਦੀਨ ਕਿਚਲੂ ਵਰਗੀਆਂ ਸ਼ਖਸੀਅਤਾਂ ਕਿਸੇ ਰਾਜੇ ਦੇ ਹੱਕ ਵਿੱਚ ਇਸ ਕਰਕੇ ਆਉਂਦੀਆਂ ਕਿ ਉਹਨਾਂ ਨਾਲ ਧੱਕਾ ਹੋ ਰਿਹਾ ਅਤੇ ਉਹਨਾਂ ਨੂੰ ਜਲਾਵਤਨ, ਗਲਤ ਜਲਾਵਤਨ ਕੀਤਾ ਜਾ ਰਿਹਾ। ਇਹ ਮੇਰੇ ਖਿਆਲ ਦੇ ਵਿੱਚ ਸਾਡੇ ਕਿਸੇ ਵੀ ਰਾਜ ਘਰਾਣੇ ਦੇ ਵਿੱਚ ਅੱਜ ਤੱਕ ਨਹੀਂ ਹੋਇਆ ਕਿਸੇ ਰਾਜੇ ਦੇ ਲਈ ਇਸ ਤਰ੍ਹਾਂ ਦਾ ਕਦਮ ਚੁੱਕਿਆ ਗਿਆ।
ਕੀ ਜਿਹੜਾ ਹੈਗਾ ਅੱਜ ਉਲੀਕਿਆ ਗਿਆ ਪ੍ਰੋਗਰਾਮ ਉਹਦਾ ਨਾਭਾ ਦਿਵਸ ਨੂੰ ਲੈ ਕੇ?
ਨਾਭਾ ਦਿਵਸ ਸੰਬੰਧੀ ਦੋ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਗਏ ਆ। ਇੱਕ ਧਾਰਮਿਕ ਸਮਾਗਮ ਹੈ ਸ਼੍ਰੀ ਅਖੰਡ ਪਾਠ ਸਾਹਿਬ, ਜੋ 7 ਤਰੀਕ ਨੂੰ ਗੁਰਦੁਆਰਾ ਅਕਾਲਗੜ੍ਹ ਸਾਹਿਬ ਵਿਖੇ ਹੋਵੇਗਾ ਤੇ 9 ਤਰੀਕ ਨੂੰ ਉਸ ਦੇ ਭੋਗ ਪਾਏ ਜਾਣਗੇ। ਦੂਜਾ ਪ੍ਰੋਗਰਾਮ 7 ਤੇ 8 ਤਰੀਕ ਨੂੰ ਜੋ ਸਾਡੇ ਸ਼ਹਿਰ ਦੀ ਸਰਕੂਲਰ ਰੋਡ ਹੈ, ਉਸ ਦੀ ਸਫਾਈ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਗਈ।
ਧੰਨਵਾਦ।
तो जो साफ सफाई स्वच्छता अभियान या जो विश्व लेवल पे मिलेनियम गोल्स चल रहे हैं या यूनाइटेड स्टेट के जो सस्टेनेबल डेवलपमेंट को SDG 4 आज की डेट में बोल रहे हैं, जो हम हर शिक्षा उसमें उसका समावेश है। तो कहीं ना कहीं हमारा सिस्टम वो चीज़ नहीं कर पाया वर्ल्ड क्लास जो होना चाहिए था। कुछ एरियाज में हो रहा है, इसमें कोई शक नहीं है। और गवर्नमेंट अकेले कुछ नहीं कर सकती जब तक उसमें सामाजिक और जन भागीदारी नहीं आए। अगर हमारे बॉडी के सभी ऑर्गन्स ठीक काम करेंगे तो बॉडी ठीक काम करेगी। इसी प्रकार से अगर हमारे समाज के सभी सिस्टम ठीक काम करेंगे तो समाज भी आगे बढ़ेगा। जहाँ तक सफाई की बात का सवाल है, आमतौर से हम लोग केवल सफाई, डस्ट और कचरा का रिमूवल करते हैं। स्वच्छता का मतलब है मानसिक, शारीरिक, आत्मिक, मन, वचन, कर्म, थॉट, एक्शन, स्पीच से सफाई करनी है। यहाँ पर इस सफाई की बात कर रहे हैं। अगर अभी 1 घंटे बारिश हो जाती है तो नाभा का ड्रेनेज सिस्टम बंद हो जाता है, घरों में पानी आ जाता है, इन्फेक्शंस बढ़ते हैं, बीमारियां बढ़ते हैं और इकोनॉमी भी ख़राब होती है। जहाँ तक मैडम ने इंदौर की बात की, इन पूरा दुनिया एक सी है भारत में, इंदौर भी ऐसा ही था जैसा ये है। अगर आप पुराना शहर देखें तो काफ़ी लाइक माइंडेड पीपल इकट्ठे होके आए, नहीं समाज के लिए कुछ करना है। हमको समाज ने दे दिया, जो हम आजकल हैं समाज की वजह से ही है, खाली अपने माता पिता स्कूल की वजह से नहीं है। इसमें सबका सहयोग है हमको बनाने में जो आज हम हैं। तो अगर आज हम समाज की जिस भी तरीके से मदद कर सकते हैं जिसमें पैसा नहीं खर्च होता, एक एक घंटा, दो दो घंटा श्रमदान से जिम्मेदार लोग इससे जुड़ेंगे, आपसे आने वाले टाइम में नई जनरेशन भी प्रभावित होगी, फालतू चीज़ों से दूर रहेंगे और वो चीज़ करेंगे जो समाज में सबको स्वस्थ देगा, स्वास्थ्य देगा, अच्छा माहौल देगा।
स्कूल के बच्चों को जोड़ा जाए, आने वाले टाइम में हम उनको कम्युनिटी सर्विस का सर्टिफिकेट दें, थोड़ा सा उनको मोटिवेशन करें। और
ਸਾਡੀ ਭੈਣ ਸੁਜਾਤਾ ਚਾਵਲਾ, ਪ੍ਰਧਾਨ ਨਗਰ ਕੌਂਸਲ ਦੇ ਪਤੀ ਪੰਕਜ ਪੱਪੂ ਜੀ, ਕਾਹਨ ਸਿੰਘ ਅੰਕਲ ਜੀ ਤੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਸੰਸਥਾਵਾਂ ਦੇ ਮੈਂਬਰ ਸਾਹਿਬਾਨ ਤੇ ਪੱਤਰਕਾਰ ਭਾਈਚਾਰਾ ਸਾਹਿਬ, ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੜੇ ਵਧਾਈ ਦਿੰਦਾ ਮਹਾਰਾਣੀ ਸਾਹਿਬਾਂ ਨੂੰ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਵੱਖ-ਵੱਖ ਸੰਸਥਾਵਾਂ ਨੇ ਬੜੀ ਦ੍ਰਿੜਤਾ ਨਾਲ ਕਿਹਾ ਵੀ ਇਹ ਕੰਮ ਅਸੀਂ ਕਰਾਂਗੇ ਤੇ ਕਰਵਾਵਾਂਗੇ ਵੀ। ਮੈਂ ਤਾਂ ਸਿਰਫ 2 ਮਿੰਟ ਲਈ ਖੜ੍ਹਾ ਇਸ ਲਈ ਹੋਇਆ ਕਿ ਸ਼੍ਰੀਮਤੀ ਸੁਜਾਤਾ ਚਾਵਲਾ ਭੈਣ ਸਾਡੀ, ਉਹਨਾਂ ਦੇ ਪ੍ਰਧਾਨ, ਉਹਨਾਂ ਦਾ ਹਸਬੈਂਡ ਪੰਕਜ ਪੱਪੂ ਜੀ ਆਏ ਨੇ। ਇੱਕ ਟੈਂਡਰ ਹੋਇਆ ਹੋਇਆ, ਸਾਡੇ ਅਮਨ ਗੁਪਤਾ ਜੀ ਵੀ ਆਏ ਨੇ, ਗਊਸ਼ਾਲਾ ਜੀ ਦੇ ਪ੍ਰਧਾਨ। ਤੇ ਮੈਂ ਪੰਕਜ ਪੱਪੂ ਜੀ ਨੂੰ ਇੱਕ ਬੇਨਤੀ ਕਰਨਾ ਕਿ ਸਾਡੀ ਇੱਕ ਟੈਂਡਰ ਹੋਏ ਨੂੰ ਤਕਰੀਬਨ 2021 ਦਾ ਉਹ ਟੈਂਡਰ ਹੋਇਆ ਹੋਇਆ ਹੈ, 18.5 ਲੱਖ ਰੁਪਏ ਦਾ ਟੈਂਡਰ ਹੈ। ਜਿਹੜੀ ਪੁਰਾਣਾ ਨਿਰੰਕਾਰੀ ਰੋਡ ਹੈ ਜਿਹੜੀ, ਉਹ ਨੂੰ ਉਤਰਦਿਆਂ ਜਿਹੜੀ ਉਹ ਨਵੀਂ ਬਣਾਉਣ ਦਾ ਟੈਂਡਰ ਹੈ। ਸ਼ਾਇਦ ਪਾਰਟੀਆਂ ਤੋਂ ਉੱਪਰ ਉੱਠ ਕੇ ਇਲੈਕਸ਼ਨਾਂ ਹੁੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ, ਕਈ ਵਾਰੀ ਹਾਰਾਂ ਵੀ ਹੁੰਦੀਆਂ ਨੇ, ਜਿੱਤਾਂ ਵੀ ਹੁੰਦੀਆਂ ਨੇ, ਇਹ ਕੋਈ ਮਾਇਨੇ ਨਹੀਂ ਰੱਖਦਾ। ਸ਼ਹਿਰ ਆਪਣਾ, ਜਦ ਬੰਦੇ ਦੋ ਪਹਿਲਵਾਨ ਲੜਦੇ ਨੇ, ਇੱਕ ਜਿੱਤਦਾ ਤੇ ਇੱਕ ਹਾਰਦਾ, ਕੋਈ ਗੱਲ ਨਹੀਂ ਹੈਗੀ। ਅਮਨ ਵੀ ਸਾਡਾ ਭਰਾ ਹੈ, ਮੈਨੂੰ ਸ਼ਾਇਦ ਜਿੱਥੋਂ ਤੱਕ ਪਤਾ ਹੈ ਵੀ ਸਾਡੇ ਅਮਨ ਵੀਰ ਕੋਲ ਇਹ ਠੇਕਾ ਹੈ। ਮੈਂ ਪੰਕਜ ਵੀਰ ਨੂੰ ਇਹ ਰਿਕੁਐਸਟ ਵੀ ਕਰੂੰਗਾ ਕਿ ਇਹ ਸਾਡੀ ਸੜਕ ਦਾ ਜਿਹੜਾ ਬਹੁਤ ਬੁਰਾ ਹਾਲ ਹੈ, ਇਹਨੂੰ ਕਾਈਂਡਲੀ ਕਰਾਇਆ ਜਾਵੇ। ਬਾਕੀ ਸਫਾਈ ਹੈ ਜਿਹੜੀ ਆਊਟਰ ਏਰੀਏ ਦੇ ਉੱਤੇ ਤੁਸੀਂ ਬਹੁਤ ਵਧੀਆ ਕਰਾ ਰਹੇ ਹੋ, ਉਸਦੇ ਵੀ ਤੁਸੀਂ ਵਧਾਈ ਦੇ ਪਾਤਰ ਹੋ। ਇੱਕ ਕਿਲੇ ਦੀ ਜ਼ਰੂਰ ਸਮੱਸਿਆ ਹੈ, ਉਹਨੂੰ ਦੂਰ ਕਰਿਓ ਕਾਈਂਡਲੀ। ਮੇਰੀ ਹੱਥ ਜੋੜ ਕੇ ਦੋਨਾਂ ਨੂੰ, ਅਮਨ ਜੀ ਨੂੰ ਵੀ, ਪੰਕਜ ਜੀ ਨੂੰ ਬੇਨਤੀ ਹੈ ਕਿ ਵੀ ਇਹ ਸਾਡੀ ਨਿਰੰਕਾਰੀ ਭਵਨ ਵਾਲੀ ਰੋਡ ਹੈ ਜਿਹੜੀ, ਇਹ ਕਾਈਂਡਲੀ ਜ਼ਰੂਰ ਜਲਦੀ ਤੋਂ ਜਲਦੀ ਸ਼ੁਰੂ ਕਰਾ ਦਿਓ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰੂੰਗਾ ਕਿ ਉਹ 2 ਮਿੰਟ ਲਈ ਮੰਚ ਤੇ ਆਉਣਗੇ ਤੇ ਆਪਣੇ ਵਿਚਾਰ ਸਾਂਝੇ ਕਰਨਗੇ। ਪੰਕਜ ਪੱਪੂ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ, ਸਲਾਮ ਅਲੈਕੁਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਪਹਿਲਾਂ ਤਾਂ ਵਧਾਈ ਦੇ ਪਾਤਰ ਨੇ ਸਾਰਾ ਸ਼ਾਹੀ ਪਰਿਵਾਰ ਤੇ ਸ਼ਾਹੀ ਪਰਿਵਾਰ ਦੇ ਨਾਲ ਸਾਡੇ ਸਾਰੇ ਨਾਭਾ ਦੇ ਸ਼ਾਹੀ ਲੋਕ, ਜਿਨ੍ਹਾਂ ਨੇ ਅੱਜ ਇੱਥੇ ਇਕੱਠੇ ਹੋ ਕੇ ਨਾਭਾ ਦਿਵਸ ਮਨਾਉਣ ਦੀ ਜਿਹੜੀ ਨਵੀਂ ਉਪਰਾਲਾ ਸ਼ੁਰੂ ਕੀਤਾ ਹੈ, ਵਧਾਈ ਦੇ ਪਾਤਰ ਹੈ ਸਾਰਾ ਪਰਿਵਾਰ ਜੀ। ਤੇ ਜਿੱਥੇ ਜਦੋਂ ਦੀ ਸਾਡੇ ਪਰਿਵਾਰ ਦੀ ਨਾਭਾ ਨਗਰ ਕੌਂਸਲ ਦੀ ਇਹ ਸੇਵਾ ਲੱਗੀ ਹੈ, ਮੇਰੇ ਖਿਆਲ ਦੇ ਵਿੱਚ ਪਹਿਲੇ ਦਿਨ ਤੋਂ ਲੈ ਕੇ ਹੁਣ ਤੋਂ ਵੀ 15 ਮਿੰਟ ਤੱਕ, ਜਿਸ ਤਰ੍ਹਾਂ ਮਹਾਰਾਣੀ ਸਾਹਿਬ ਨੇ ਕਿਹਾ ਕਿ ਤੁਸੀਂ ਲੇਟ ਹੋ ਗਏ, ਮਹਾਰਾਣੀ ਸਾਹਿਬ, ਲੇਟ ਹੋਣ ਦਾ ਕਾਰਨ ਵੀ ਤਾਂ ਹੀ ਅੱਜ ਮੀਂਹ ਆ ਗਿਆ। ਜਦੋਂ ਮੀਂਹ ਆ ਜਾਂਦਾ, ਸਾਡੀ ਸਾਰੀ ਟੀਮ ਫੌਜੀਆਂ ਵਾਂਗ ਬਾਰਡਰ ਤੇ ਲੱਗ ਜਾਂਦੀ ਹੈ। ਇਸ ਟਾਈਮ ਵੀ ਤੁਹਾਡੀ ਸਾਰੇ ਇਕੱਲੇ ਇਕੱਲੇ ਗਲੀਆਂ ਦੇ ਮੋੜ ਤੇ ਸਾਡੇ ਬੰਦੇ ਖੜੇ ਨੇ ਕਿ ਮੀਂਹ ਆਵੇ ਤੇ ਨਾਲ ਦੀ ਨਾਲ ਬੰਨ, ਜਿੰਨੇ ਵੀ ਲਿਫਾਫੇ ਲਫੂਫੇ ਆ, ਜਿਹੜੇ ਬੋਤਲਾਂ ਬਾਤਲਾਂ ਦੀਆਂ, ਇਹਨਾਂ ਕਰਕੇ ਅਸਲ ਦੇ ਵਿੱਚ ਪਾਣੀ ਖੜਦਾ ਹੈ। ਉਹਦੇ ਲਈ ਸਾਡੀ ਸਾਰੀ ਟੀਮ ਲੱਗੀ ਹੋਈ ਹੈ। ਸਵੇਰੇ 4 ਵਜੇ ਉੱਠਣ ਦੀ ਲੋੜ ਪਵੇ, ਜਿਸ ਤਰ੍ਹਾਂ ਸਾਹਿਬ ਨੇ, ਪ੍ਰਿੰਸੀਪਲ ਸਾਹਿਬ ਨੇ, ਪੀਪੀਐਸ ਵਾਲਿਆਂ ਨੇ ਕਿਹਾ, ਜਾਂ 4 ਵਜੇ ਉੱਠਣ ਦੀ ਲੋੜ ਪਵੇ, 4 ਵਜੇ ਵੀ ਉੱਠ ਕੇ ਜਾਂਦੇ ਹਾਂ। ਰਾਤ ਨੂੰ 12 ਵਜੇ ਉੱਠ ਕੇ ਲੋੜ ਪਵੇ ਜਾਣ ਦੀ, ਤਾਂ 12 ਵਜੇ ਵੀ ਜਾਂਦੇ ਹਾਂ। ਗੱਲ ਉੱਥੇ ਮੁੱਕਦੀ ਆ ਕਿ ਇਕੱਲਾ ਕੋਈ ਵੀ ਬੰਦਾ ਨਾਭੇ ਨੂੰ ਸਾਫ਼ ਨਹੀਂ ਕਰ ਸਕਦਾ। ਇਕੱਲਾ ਤਾਂ ਆਪਾਂ ਆਪਣੇ ਘਰ ਨੂੰ ਨਹੀਂ ਸਾਫ਼ ਕਰ ਸਕਦੇ, ਨਾਭਾ ਤਾਂ ਫੇਰ ਬਹੁਤ ਵੱਡਾ। ਤੇ ਜਦੋਂ ਅੰਦਰ ਵੜੇ, ਢਾਲ ਸਾਹਿਬ ਲਾਂਭਾ ਦੇ ਰਹੇ ਸੀ ਕਿ ਕਿਲੇ ਦੀ ਸਫਾਈ ਨਹੀਂ ਹੈ। ਤੇ ਮੈਂ ਬੜੀ ਇੱਕ ਸ਼ਰਮ ਦੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਵੇਰੇ 6 ਵਜੇ ਇੱਕ ਬੰਦੇ ਦੀ ਮੈਂ ਪਰਮਾਨੈਂਟ ਡਿਊਟੀ ਲਾਈ ਹੋਈ ਹੈ ਡਾਕਖਾਨੇ ਦੇ ਮੂਹਰੇ ਕਿ ਤੈਨੇ ਕਿਸੇ ਵੀ ਬਾਜ਼ਾਰ ਵਾਲੇ ਨੂੰ ਕੂੜਾ ਸਿੱਟਣ ਨਹੀਂ ਦੇਣਾ। ਉਹਦੇ ਨਾਲ ਵੀ ਲੜ ਕੇ ਬੰਦੇ ਕੂੜਾ ਉੱਥੇ ਫੇਰ ਡਾਕਖਾਨੇ ਦੇ ਮੂਹਰੇ ਸਿੱਟ ਕੇ ਜਾਂਦੇ ਨੇ। ਸੁਧਰਨਾ ਆਪਾਂ ਨੂੰ ਵੀ ਪੈਣਾ, ਇਕੱਲੇ ਸਫਾਈ ਕਰਮਚਾਰੀਆਂ ਦਾ ਠੇਕਾ ਨਹੀਂ ਚੱਕਿਆ ਹੋਇਆ। ਨਾਭੇ ਦੀ 60,000 ਜਨਤਾ ਦੀ, 60,000 ਲਗਭਗ 60,000 ਜਨਤਾ ਦਾ ਸਿੱਟਿਆ ਹੋਇਆ ਕੂੜਾ ਸਿਰਫ 200 ਮੁਲਾਜ਼ਮਾਂ ਨੇ ਚੱਕਣਾ ਹੈ। ਕੀ ਸੰਭਵ ਹੈ? 200 ਮੁਲਾਜ਼ਮ 60,000 ਬੰਦੇ ਦਾ ਕੂੜਾ ਕਿਵੇਂ ਚੱਕ ਸਕਦਾ? 60,000 ਚੋਂ ਘੱਟੋ ਘੱਟ 30,000 ਆਪਾਂ ਸੁਧਰ ਜਾਈਏ, ਫਿਰ 200 ਮੁਲਾਜ਼ਮ ਕੂੜਾ ਵੀ ਚੱਕਣਗੇ। ਆਪਣਾ ਕੰਮ ਕੀ ਹੈ ਜੀ? ਆਪਾਂ ਆਪਣੇ ਘਰੋਂ ਕੂੜਾ ਚੱਕਿਆ, ਨਾਲ ਵਾਲੇ ਗੁਆਂਢੀ ਦੇ ਮੂਹਰੇ ਸਿੱਟਤਾ। ਇਹ ਕੋਈ ਗੱਲ ਥੋੜੀ ਬਣਦੀ ਹੈ ਜੀ।
ਮਾਡਲ ਹੈ ਕਿ ਜੇ ਅਸੀਂ ਚਾਹੀਏ ਕਿਸ ਤਰ੍ਹਾਂ ਕਿਸੇ ਪਿੰਡ ਨੂੰ, ਕਿਸੇ ਸ਼ਹਿਰ ਨੂੰ ਸਾਫ਼ ਰੱਖਿਆ ਜਾ ਸਕਦਾ ਹੈ ਤੇ ਉਸ ਦਾ ਨਾਂ ਭਾਰਤ ਦੇ ਸਾਫ਼ ਪਿੰਡਾਂ ਦੇ ਵਿੱਚ ਆਉਂਦਾ ਹੈ। ਮੈਂ ਬੇਨਤੀ ਕਰੂੰਗਾ ਕਰਨਲ ਅਮਨਦੀਪ ਸਿੰਘ ਨੂੰ ਕਿ ਉਹ ਮੰਚ ਤੇ 2 ਮਿੰਟਾਂ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਕਰਨਲ ਅਮਨਦੀਪ ਸਿੰਘ।
ਹਾਂਜੀ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕੁਮ।
ਕੀ ਨਾਮ ਹੈ ਸਰ?
ਮੇਰਾ ਨਾਂ ਹੈਗਾ ਕਰਨਲ ਅਮਨਦੀਪ ਸਿੰਘ ਸ਼ੇਰੇ ਗਰੇਵਾਲ, ਸੈਨਾ ਮੈਡਲ ਬਹਾਦਰੀ ਵਾਸਤੇ ਮੈਨੂੰ ਮਿਲਿਆ ਸੀਗਾ।
ਠੀਕ ਹੈ ਜੀ।
ਤੇ ਮੇਰਾ ਪਿੰਡ ਹੈਗਾ ਨਾਨੋਕੀ ਜੀ।
ਠੀਕ ਹੈ ਜੀ।
ਤੇ ਮੈਂ 37 ਸਾਲ ਬਾਅਦ ਨਾਭੇ ਆਇਆ ਹੈਗਾ, ਰਿਟਾਇਰ ਹੋ ਕੇ, ਤੇ ਪਿੰਡ ਰਿਹਾਇਸ਼ ਰੱਖੀ ਹੈ।
ਠੀਕ ਹੈ। ਠੀਕ ਹੈ।
ਤੇ ਅੱਜ ਮੈਂ ਜਦੋਂ ਆਉਣਾ ਹੈ ਨਾਭੇ, ਤਾਂ ਜਿਹੜਾ ਜਲਵਾ ਔਰ ਜਿਹੜਾ ਦ੍ਰਿਸ਼ 37 ਸਾਲ ਪਹਿਲਾਂ ਸੀਗਾ, ਉੱਥੇ ਹੀ ਹੈ। ਉੱਥੇ ਹੀ ਕੂੜੇ ਪਏ ਨੇ, ਉੱਥੇ ਹੀ ਖੰਭੇ ਗਿਰੇ ਪਏ ਨੇ, ਉੱਥੇ ਹੀ ਕੂੜਿਆਂ ਦੇ ਢੇਰ ਲੱਗੇ ਪਏ ਨੇ, ਉੱਥੇ ਹੀ ਜਾਨਵਰ ਸੜਕਾਂ 'ਤੇ ਪਲਾਸਟਿਕ ਖਾ ਰਹੇ ਨੇ ਜਾਂ ਕਾਗਜ਼ ਖਾ ਰਹੇ ਨੇ।
ਠੀਕ ਹੈ ਜੀ।
ਅਤੇ ਦੇਖ ਕੇ ਕਾਫੀ ਦੁੱਖ ਹੁੰਦਾ ਹੈਗਾ ਵੀ ਆਪਾਂ ਆਪਣੀ ਸੁਸਾਇਟੀ 'ਚੋਂ ਹੀ ਫੌਜ ਵਾਸਤੇ ਬੰਦੇ ਕੱਢ ਕੇ ਭੇਜਦੇ ਨੇ ਔਰ ਉਹ ਫੌਜ ਜਦੋਂ ਕੰਟੋਨਮੈਂਟਾਂ 'ਚ ਰਹਿੰਦੀ ਹੈ, ਤੁਸੀਂ ਨਾਭੇ ਦਾ ਕੰਟੋਨਮੈਂਟ ਦੇਖੋ, ਪਟਿਆਲੇ ਦਾ ਦੇਖੋ, ਐਂ ਲੱਗੂਗਾ ਕਿਸੇ ਬਾਹਰਲੇ ਫੋਰਨ ਮੁਲਕ 'ਚ ਤੁਸੀਂ ਘੁੰਮ ਰਹੇ ਹੋ।
ਜਦੋਂ ਐਂਟਰ ਕਰ ਠੀਕ ਹੈ ਜੀ।
ਨਾਭੇ ਦੇ ਵਿੱਚ ਤੁਸੀਂ ਐਂਟਰ ਕਰਦੇ ਹੋ ਜੀ। ਤੁਹਾਨੂੰ ਕਦੇ ਵਿਜ਼ਿਟ ਦੀ ਲੋੜ ਪਵੇ ਤਾਂ ਮੈਂ ਕਮਾਂਡੈਂਟ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਅੰਦਰ ਲੈ ਕੇ ਵੀ ਜਾਊਂ, ਦਿਖਾਊਂਗਾ।
ਠੀਕ ਹੈ। ਠੀਕ।
ਅਤੇ ਇਹਦੇ ਵਿੱਚੋਂ ਮੈਨੂੰ ਇੱਕ ਚੀਜ਼ ਜਿਹੜੀ ਐਕਚੁਅਲ ਫੈਕਟ ਲੱਭਿਆ ਹੈਗਾ ਕਿ ਵੀ ਇਹ ਆਪਾਂ ਕਰ ਕਿਉਂ ਨਹੀਂ ਪਾ ਰਹੇ, ਕੀ ਕੋਈ ਕਰਪਸ਼ਨ ਹੈ? ਕਰਪਸ਼ਨ ਨੂੰ ਹੈਂਡਲ ਕਰਨ ਵਾਸਤੇ ਸਰਕਾਰ ਹੈਗੀਆਂ, ਸਰਕਾਰੀ ਏਜੰਸੀਜ਼ ਨੇ, ਪੁਲਿਸ ਹੈਗੀ, ਵਿਜੀਲੈਂਸ ਹੈਗੀ, ਠੀਕ ਹੈ ਜੀ, ਹੋਰ ਬਿਊਰੋਜ਼ ਨੇ। ਅਤੇ ਇੱਕ ਸਾਰਿਆਂ ਨਾਲੋਂ ਵੱਡੀ ਤਾਕਤ ਜਿਹੜਾ ਕਾਮਨ ਨਾਗਰਿਕ ਹੈਗਾ, ਕਾਮਨ ਨਾਗਰਿਕ ਉਹਦੇ ਕੋਲ ਹੈ।
ਠੀਕ ਹੈ ਜੀ।
ਉਹ ਇੱਕ ਫਾਰਮੂਲਾ ਹੈਗਾ ਵੀ ਜਿਹਦੇ ਵਿੱਚ ਇੱਕ ਹਾਰਮੋਨੀਅਮ, ਇੱਕ ਤਬਲਾ, ਇੱਕ ਘੰਟੀ, ਚਾਹੇ ਆਪਾਂ ਉਹਨੂੰ ਜਗਰਾਤੇ 'ਚ ਵਜਾ ਲਈਏ ਜਾਂ ਫਿਰ ਚਿਮਟਾ ਜਾਂ ਕਿਸੇ ਕੀਰਤਨ 'ਚ ਵਜਾ ਲਈਏ। ਕੁਛ ਕੁ ਬੰਦੇ ਇਕੱਠੇ ਹੋ ਕੇ ਇਹ ਜਿਹੜੇ ਕਰਪਟ ਬੰਦੇ ਨੇ ਕਿਸੇ ਵੀ ਮਹਿਕਮੇ ਦੇ ਹੈਗੇ, ਉਹਨਾਂ ਦੇ ਘਰ ਦੇ ਸਾਹਮਣੇ ਬਹਿ ਕੇ ਤੁਸੀਂ ਇੱਕ ਘੰਟਾ ਭਜਨ ਕਰੋ।
ਠੀਕ ਹੈ ਜੀ।
ਜੇ ਕੋਈ ਉਹਨਾਂ ਦੇ ਟੱਬਰ 'ਚੋਂ, ਪਰਿਵਾਰ 'ਚੋਂ ਨਿਕਲਦਾ, ਨਮਸਕਾਰ ਕਰਕੇ ਉਹਨਾਂ ਦੇ ਜੋੜੇ ਸਾਫ਼ ਕਰੋ, ਉਹਨਾਂ ਦੀਆਂ ਗੱਡੀਆਂ ਦੇ ਸ਼ੀਸ਼ੇ ਸਾਫ਼ ਕਰੋ। ਉੱਥੇ ਬਹਿ ਕੇ ਘੰਟਾ ਤੁਸੀਂ ਭਜਨ ਕਰ ਲਓ, ਜਿਹੜੇ ਵੀ ਤੁਸੀਂ ਦੀਨ ਧਰਮ ਨੂੰ ਮੰਨਦੇ ਹੋ ਉਸ ਦਾ ਭਜਨ ਕਰ ਲਓ। ਲੋਕੀ ਪੁੱਛਣਗੇ ਤੁਹਾਨੂੰ ਵੀ ਤੁਸੀਂ ਇਹ ਕੀ ਕਰ ਰਹੇ ਹੋ। ਉਹ ਜਦੋਂ ਤੁਹਾਨੂੰ ਪੁੱਛਣਗੇ, ਕਹਿ ਵੀ ਅਸੀਂ ਤਾਂ ਬਸ ਇਹੋ ਜਿਹੇ ਜਿਹੜੇ ਸੱਜਣ ਨੇ ਉਹਨਾਂ ਦੀ ਮਿਹਰ ਹੋ ਜਾਵੇ ਕੋਈ ਪਰਮਾਤਮਾ ਵੱਲੋਂ, ਅਸੀਂ ਉਹਨਾਂ ਵਾਸਤੇ ਅਰਦਾਸ ਕਰ ਰਹੇ ਹੈਗੇ। ਇਨ ਅ ਨਟਸ਼ੈਲ ਵੀ ਅਸੀਂ ਐਂਟੀ ਕਰਪਸ਼ਨ ਵਾਸਤੇ ਅਸੀਂ ਟਾਰਚ ਦਿਖਾ ਰਹੇ ਹਾਂ ਵੀ ਇਹ ਕਰਪਟ ਬੰਦੇ ਨੇ, ਰੱਬ ਇਹਨਾਂ 'ਤੇ ਮਿਹਰ ਕਰੇ। ਆਪਾਂ ਕੋਈ ਲੜਾਈ ਝਗੜਾ ਨਹੀਂ ਕਰ ਰਹੇ ਉਹਨਾਂ ਨਾਲ। ਜਦੋਂ ਇਹ ਕਰੋਗੇ, ਸਭ ਨਾਲੋਂ ਵੱਧ ਸੱਟ ਲੱਗਦੀ ਹੈ ਜਦੋਂ ਬੰਦੇ ਨੂੰ, ਜਦੋਂ ਉਹਦਾ ਬੱਚੇ ਦੇ, ਆਪਣੇ ਬੱਚਿਆਂ ਦੇ, ਆਪਣੇ ਬੀਵੀ ਦੇ ਨਜ਼ਰਾਂ ਤੋਂ ਜਦੋਂ ਗਿਰਦਾ ਬੰਦਾ, ਉਹਦੇ ਉਹ ਸੱਟ ਲੱਗਦੀ ਹੈ।
ਠੀਕ ਹੈ ਜੀ।
ਜੇ ਤੁਸੀਂ ਇਹ ਕਰੋਗੇ ਤਾਂ ਉਹ ਪੁੱਛਣਗੇ ਵੀ ਪਾਪਾ ਇਹ ਬਾਹਰ ਭਜਨ ਕਿਉਂ ਹੋ ਰਿਹਾ ਆਪਣੇ ਘਰੇ, ਜਾਂ ਮੰਮਾ ਇਹ ਕਿਉਂ ਭਜਨ ਹੋ ਰਿਹਾ? ਇਹ ਭਜਨ ਕਰੋ ਤੁਸੀਂ, ਨਾਲ ਤਾਂ ਆਪਾਂ ਨਾਮ ਜਪ ਰਹੇ ਹਾਂ, ਨਾਲ ਇਹ ਜਿਹੜਾ ਕਰਪਸ਼ਨ ਦਾ ਸੱਪ ਹੈ ਇਹਨੂੰ ਦੁਬਾਰਾ ਬੀਨ ਵਜਾ ਕੇ ਪਟਾਰੇ 'ਚ ਪਾ ਰਹੇ ਹਾਂ।
ਠੀਕ ਹੈ ਜੀ।
ਪਲੀਜ਼ ਟਰਾਈ ਕਰਕੇ ਦੇਖੋ।
ਇਹ ਸੰਭਵ ਹੈ ਜੀ?
ਬਹੁਤ ਬਿਲਕੁਲ ਅਸੰਭਵ ਹੈ, ਜਿੱਥੇ ਮਰਜ਼ੀ ਕਰਕੇ ਦੇਖ ਲਓ। Try it sometimes.
ਕਿਸੇ ਨਾਲ ਤੁਸੀਂ ਲੜਾਈ ਨਹੀਂ ਕਰ ਰਹੇ, ਕਿਸੇ ਨਾਲ ਝਗੜਾ ਨਹੀਂ ਕਰ ਰਹੇ।
ਕਿਤੇ ਲੱਗਦਾ ਵੀ ਬੱਚੇ ਵੀ ਉਹੋ ਜਿਹੇ ਉਹੀ ਹੋ ਗਏ ਹੋਣਗੇ ਉਹਨਾਂ ਦੇ?
ਨਹੀਂ, ਮੈਂ ਤੁਹਾਨੂੰ ਦੱਸਦਾ, ਬੱਚੇ ਦੇ ਵਿੱਚ ਜ਼ਮੀਰ ਹੁੰਦਾ, ਉਹਦੀ ਜਿਹੜੀ ਆਤਮਾ ਹੁੰਦੀ ਆ ਉਹ ਪਾਕ ਹੁੰਦੀ ਆ, ਸਾਫ਼ ਹੁੰਦੀ ਆ।
ਠੀਕ ਹੈ।
ਕਿਤੇ ਨਾ ਕਿਤੇ ਉਹ ਤੁਣਕ ਮਾਰਦਾ, ਪੁੱਛਦਾ, ਪਾਪਾ ਮੰਮੀ ਇਹ ਐਂ ਕਿਉਂ ਹੋ ਰਿਹਾ?
ਠੀਕ ਹੈ।
ਤੇ let's do it. ਜਿਵੇਂ ਅੱਜ ਦਾ ਵੀ ਗੱਲ ਹੋ ਰਹੀ ਸੀ ਗੱਲ ਕਿ ਨਾਭੇ ਦਾ ਕਚਰਾ ਆਪਾਂ ਸਾਫ਼ ਕਰਨਾ ਹੈ। ਕਚਰਾ ਸਾਫ਼ ਕਰਨ ਵਾਸਤੇ ਸਿਰਫ ਘਰ ਦੀਆਂ ਮਾਵਾਂ, ਭੈਣਾਂ, ਧੀਆਂ ਅਤੇ ਬੱਚੇ ਇਹ ਪ੍ਰਣ ਕਰ ਲੈਣ, ਨਾਭੇ ਦਾ ਗੰਦ ਸਾਫ਼ ਹੋ ਜਾਊ।
ਠੀਕ ਹੈ।
ਆਪਾਂ ਆਪਣੇ ਲੈਵਲ 'ਤੇ ਸਪੋਂਸਰ ਕਰ ਸਕਦੇ ਹਾਂ, ਹੋਰ ਕਰ ਸਕਦੇ ਹੈਗੇ, ਪ੍ਰੋਗਰਾਮ ਕਰ ਸਕਦੇ ਹਾਂ, ਬਹੁਤ ਅੱਛੀ ਗੱਲ ਹੈ। ਲੇਕਿਨ ਜੇ ਬੀਬੀਆਂ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦੇ ਦੇਣ, ਆਪਣੇ ਘਰ ਦੇ ਜਿਹੜੇ ਉਹਨਾਂ ਦੇ ਮੇਲ ਮੈਂਬਰਸ ਨੇ ਉਹਨਾਂ ਨੂੰ ਕਹਿ ਦੇਣ ਵੀ ਜੀ ਆਪਾਂ ਆਪਣਾ ਘਰ ਦਾ ਅੱਜ ਤੋਂ ਦਾ ਕਚਰਾ ਹੈ ਉਹਨੂੰ ਇਸ ਤਰੀਕੇ ਨਾਲ ਮੈਨੇਜ ਕਰਨਾ। ਤੁਸੀਂ ਦੇਖੋਗੇ 2-3 ਸਾਲ 'ਚ ਨਾਭੇ 'ਚੋਂ ਕਚਰਾ ਖਤਮ ਹੋ ਜਾਊ।
ਤੇ ਕਰਨਲ ਸਾਹਿਬ, ਇੱਕ ਹੋਰ ਗੱਲ ਹੈ ਵੀ ਆਪਾਂ ਪਲਾਸਟਿਕ ਦੇ ਲਿਫਾਫਿਆਂ ਦੀ ਗੱਲ ਕਰਦੇ ਹਾਂ, ਪਲਾਸਟਿਕ ਦੇ ਬੈਗਾਂ ਦੀ ਗੱਲ ਕਰਦੇ ਹਾਂ, ਪਲਾਸਟਿਕ ਦਾ ਪੋਲੀਥੀਨ ਹੁੰਦਾ ਬਾਜ਼ਾਰ 'ਚ, ਛੋਟੀਆਂ ਰੇਹੜੀਆਂ ਦੇ ਚਲਾਨ ਕੱਟ ਦਿੱਤੇ ਜਾਂਦੇ ਨੇ, ਵੱਡੀਆਂ ਦੁਕਾਨਦਾਰਾਂ ਦੇ ਜਾਂ ਫੈਕਟਰੀਆਂ ਦੇ ਕਿਉਂ ਨਹੀਂ ਸੀਲ ਕੀਤੇ ਜਾਂਦੇ?
ਜੀ, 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 ਜੀ। ਇਹ ਅਗੇਨ ਆਪਾਂ ਨਹੀਂ ਸਮਝ ਗਿਆ ਮੈਂ।
ਗਰੀਬ ਬੰਦੇ ਨੂੰ ਤੰਗ ਕਰਨ ਦਾ ਕੰਮ ਕਰਦੇ।
ਇਹਨੂੰ ਵੀ ਆਪਾਂ ਦੂਜੇ ਤਰੀਕੇ ਨਾਲ ਫਾਰਮੂਲੇ ਨਾਲ ਕਰ ਸਕਦੇ ਹਾਂ, ਕੰਟਰੋਲ ਕਰ ਸਕਦੇ ਹਾਂ। ਵੀ ਜਦੋਂ ਅਸੀਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀਗੇ ਕਨਵੈਂਟ ਸਕੂਲਾਂ 'ਚ, ਤਾਂ ਉੱਥੇ ਮੋਰਲ ਸਾਇੰਸ ਦਾ ਇੱਕ ਪੀਰੀਅਡ ਹੁੰਦਾ ਸੀ 40 ਮਿੰਟ ਦਾ।
ਠੀਕ ਹੈ। ਠੀਕ ਹੈ।
ਹਰ ਰੋਜ਼ ਇੱਕ ਪੀਰੀਅਡ ਮੋਰਲ ਸਾਇੰਸ ਦਾ ਹੁੰਦਾ ਸੀ, ਜਿੱਥੇ ਦੱਸਿਆ ਜਾਂਦਾ ਸੀਗਾ ਵੀ ਤੁਸੀਂ ਆਪਣੇ ਘਰ 'ਚ ਕਿਵੇਂ ਵਿਵਹਾਰ ਕਰਨਾ ਹੈਗਾ, ਕਿੱਦਾਂ ਤੁਸੀਂ ਟਰੈਫਿਕ ਦੇ ਰੂਲਸ ਫੋਲੋ ਕਰਨੇ ਨੇ, ਕਿੱਦਾਂ ਤੁਸੀਂ ਸਾਫ਼ ਸਫਾਈ ਰੱਖਣੀ ਹੈਗੀ। ਉਹ ਜਦੋਂ ਤੁਸੀਂ ਸਕੂਲਾਂ ਦੇ ਵਿੱਚ, ਸਕੂਲਾਂ ਦੀਆਂ ਅਸੈਂਬਲੀਆਂ ਦੇ ਵਿੱਚ ਤਾਂ ਕੋਈ ਪੀਰੀਅਡ ਨਹੀਂ ਲੱਗ ਰਿਹਾ, ਪੂਰਾ ਸਕੂਲ ਇਕੱਠਾ ਹੈ, ਉੱਥੇ ਜੇ ਤੁਸੀਂ ਗੱਲ ਕਰੋ 5 ਮਿੰਟ, 5 ਮਿੰਟ ਗੱਲ ਕਰੋ, ਕੋਈ ਵੀ ਸਟਾਫ ਆਪਣੇ ਬੱਚਿਆਂ ਨਾਲ ਗੱਲ ਕਰੇ, ਬੱਚੇ ਇੱਕ ਇਹੋ ਜਿਹਾ ਹਥਿਆਰ ਹੈਗੇ ਤੁਹਾਡੇ ਕੋਲ ਜਿਹੜਾ ਹਰ ਇੱਕ ਇਹ ਚੀਜ਼ ਨੂੰ, ਅਸੰਭਵ ਚੀਜ਼ ਨੂੰ ਜਿਹੜੀ ਲੱਗਦੀ ਅਸੰਭਵ ਹੈ, ਬੱਚੇ ਉਹਨੂੰ ਜਿੱਤ ਕੇ ਤੁਹਾਨੂੰ ਦਿਖਾ ਦੇਣਗੇ। ਉਹਨਾਂ ਨੇ ਘਰੋਂ ਹੀ ਪਲਾਸਟਿਕ ਚੱਕ ਦੇਣਾ ਬੱਚਿਆਂ ਨੇ। ਅਤੇ ਪੇਰੈਂਟਸ ਨੂੰ ਵੀ ਇਹ ਦਰਖਾਸਤ ਹੈ ਵੀ ਜਦੋਂ ਬੱਚਾ ਕੋਈ ਇਹੋ ਜਿਹੀ ਗੱਲ ਕਰਦਾ ਤਾਂ ਉਹਨੂੰ ਕੋਈ ਅਵਾਰਡ ਦਿਓ, ਛੋਟਾ ਜਿਹਾ ਪੁਰਸਕਾਰ ਦਿਓ। ਅਤੇ ਜਿਹੜੇ ਵੀ ਸਫਾਈ ਕਰਮਚਾਰੀ ਨੇ, ਠੀਕ ਹੈ ਜੀ, ਉਹਨਾਂ ਨਾਲ ਜਿਹੜਾ ਪਿਆਰ ਹੈ, ਮਤਲਬ ਜਿਹੜਾ ਫੀਲਿੰਗਸ ਨੇ, ਉਹਨਾਂ ਨੂੰ ਨਮਸਕਾਰ ਕਰੋ। ਜਿਹੜਾ ਵੀ ਘਰ 'ਚ ਮਾੜਾ ਮੋਟਾ ਭੋਜਨ ਹੈਗਾ, ਚਾਹ ਛਕਾ ਸਕਦੇ ਹੋ ਆਪਣੇ ਹਿਸਾਬ ਨਾਲ, ਉਹਨੂੰ ਕਰਾਓ, ਉਹਨੇ ਵੀ ਟਾਈਮ ਕਰਨਾ ਹੈਗਾ ਕੰਮ, ਉਹਨਾਂ ਨੂੰ ਰਿਸਪੈਕਟ ਦਿਓ। ਅਤੇ ਜਿੱਥੇ ਦਿਖਦਾ ਤੁਹਾਨੂੰ ਸਫਾਈ ਕਰਮਚਾਰੀ ਸਫਾਈ ਕਰਦਾ, 1 ਮਿੰਟ ਕਾਰ ਦੀ ਬ੍ਰੇਕ ਮਾਰ ਕੇ ਉਹਨੂੰ ਕਹਿ ਦਿਓ thank you, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੁਸੀਂ ਕਰਕੇ ਤਾਂ ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ।
ਕਰਨਲ ਸਾਹਿਬ, ਜਿਵੇਂ ਤੁਸੀਂ ਇੱਕ ਗੱਲ ਕਹੀ ਵੀ ਘੰਟੀਆਂ ਵਜਾਓ, ਟੱਲੀਆਂ ਵਜਾਓ ਜਾਂ ਤਬਲਾ, ਹੈ ਨਾ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਕਹੀ, ਭਜਨ ਕਰੋ।
ਭਜਨ ਕਰੋ।
ਤੇ ਇਹਦੇ ਨਾਲ ਇੱਕ ਮੈਂ ਚੀਜ਼ ਆਪਾਂ ਗੱਲ ਕਰਦੇ ਸੀ ਪਲਾਸਟਿਕ ਦੇ ਰੇਹੜੀਆਂ ਚਲਾਨਾਂ ਦੀ, ਉਹ ਵਿੱਚ ਤੇ ਇੱਕ ਗੱਲ ਮੈਨੂੰ ਤਾਂ ਤੁਹਾਡੀ ਗੱਲ ਉਹ
ਇਹਨਾਂ ਨੂੰ ਟਾਰਗੇਟ ਕਰੋ। ਟਾਰਗੇਟ ਮਤਲਬ ਗਲਤ ਸੈਂਸ 'ਚ ਨਹੀਂ, ਮਤਲਬ ਇਹਨਾਂ ਨੂੰ ਕਹੋ ਕਿ ਬੇਟਾ ਤੁਸੀਂ ਕਰ ਸਕਦੇ ਹੋ, ਇਹਨਾਂ ਨੂੰ ਹੱਲਾਸ਼ੇਰੀ ਦਿਓ, ਇਹ ਤੁਹਾਨੂੰ ਕਰਕੇ ਦਿਖਾਉਣਗੇ, ਲੇਡੀਜ਼ ਤੇ ਬੱਚੇ।
ਸਰ, ਇੱਕ ਕੁਐਸਚਨ ਮੇਰਾ।
ਜੀ।
ਸਰ, ਜਿਹੜੇ ਬੜੀਆਂ ਬੜੀਆਂ ਕੰਪਨੀਆਂ ਨੇ, ਜਿਸ ਤਰ੍ਹਾਂ ਲੇਜ਼ ਹੋ ਗਈ, ਹੋਰ ਹੋ ਗਈ, ਦੁੱਧ ਵਾਲੀਆਂ, ਜਿਸ ਤਰ੍ਹਾਂ ਪੋਲੀਥੀਨ 'ਚ ਆਉਂਦਾ ਹੈਗਾ, ਸਰ ਇਹ ਚੀਜ਼ਾਂ ਬੰਦ ਹੋ ਜਾਣ ਤਾਂ ਸਰ ਕਾਫੀ ਸਰ ਮਾਤਰਾ 'ਚ ਪੋਲੀਥੀਨ ਨਹੀਂ ਘਟੇਗਾ ਜੀ?
ਦੇਖੋ ਜੀ, ਇਹ ਤਾਂ ਪਾਲਿਸੀ ਸਰਕਾਰ ਦੀ ਹੈਗੀ ਤੇ ਪਲੱਸ ਕੰਜ਼ਿਊਮਰ ਦੀ ਹੈ। ਜੇ ਕੰਜ਼ਿਊਮਰ ਕਹੂਗਾ ਵੀ ਮੈਂ ਤਾਂ ਜੀ ਲੱਸੀ ਪੀਣੀ ਹੈ, ਦੁੱਧ ਪੀਣਾ ਹੈ, ਉਹ ਵੀ ਟੈਟ ਪੈਕ 'ਚ ਪੀਣਾ, ਜਿਹੜਾ ਬਾਇਓਡੀਗ੍ਰੇਡੇਬਲ ਪੈਕ ਹੈ, ਉਹੀ ਮੈਂ ਪ੍ਰੋਡਕਟ ਖਰੀਦੂੰ ਜਿਹੜਾ ਬਾਇਓਡੀਗ੍ਰੇਡੇਬਲ 'ਚ ਆ ਜਾਊਗਾ, ਆਟੋਮੈਟਿਕਲੀ ਇਹ ਕਲੇਸ਼ ਮੁੱਕ ਜਾਣਗੇ ਜੀ।
ਸਰ ਨਹੀਂ, ਕੰਪਨੀਆਂ ਨੇ ਲਿਖਿਆ ਵੀ ਹੁੰਦਾ ਕਿ ਸਾਨੂੰ ਵਾਪਸ ਕਰੋ ਇੰਨੇ ਰੁਪਏ ਕਿੱਲੋ।
ਬਟ ਉਹ ਫਿਰ ਕਰਨ ਦਾ ਕੋਈ ਸਾਧਨ ਹੋਣਾ ਚਾਹੀਦਾ ਨਾ ਜੀ। ਬਟ ਸ਼ੁਰੂਆਤ 'ਚ ਇਹ ਹੈ ਵੀ ਜੇ ਤੁਸੀਂ ਕਿਸੇ ਵੀ ਪ੍ਰੋਡਕਟ ਕਹੋ ਵੀ ਅਸੀਂ ਉਹ ਪ੍ਰੋਡਕਟ ਲਵਾਂਗੇ ਜਿਹੜਾ ਨੈਚੁਰਲ ਹੈ, ਜਿਹਦੇ 'ਚ ਪ੍ਰੈਜ਼ਰਵੇਟਿਵ ਘੱਟ ਹੈਗਾ, ਜਿਹੜਾ ਪਰਿਆਵਰਨ ਨੂੰ ਨੁਕਸਾਨ ਨਹੀਂ ਕਰਦਾ, ਚਾਹੇ ਉਹਦੀ ਪੈਕਿੰਗ ਹੈ, ਚਾਹੇ ਉਹਦੇ ਵਿੱਚ ਪ੍ਰੈਜ਼ਰਵੇਟਿਵ ਹੈ। ਇਹਨਾਂ ਤੋਂ ਤੁਸੀਂ ਆਪਾਂ ਪਰਹੇਜ਼ ਕਰ ਲਈਏ, ਆਪਾਂ ਦੁੱਧ ਲੱਸੀ ਪੀ ਲਈਏ, ਪੰਜੀਰੀਆਂ ਖਾ ਲਈਏ, ਤੇ ਇਹਦੇ ਨਾਲ ਇਹ ਨਾਲ ਸਿਹਤ ਵੀ ਬਣੂਗੀ ਤੇ ਨਾਲ ਮੈਸੇਜ ਵੀ ਚਲਾ ਜਾਊਗਾ ਜੀ।
ਸਰ, ਜਿਹੜਾ ਅੱਜ ਜਿਹੜਾ ਮੁੱਦਾ ਸਰ ਮੇਨ ਸੀ ਸਫਾਈ ਦਾ, ਨਾਭਾ ਸਫਾਈ ਦਾ, ਤਾਂ ਸਰ ਤੁਹਾਡਾ ਕੀ ਹੈ ਕਿ ਇਹ ਜਿਸ ਤਰ੍ਹਾਂ ਅੱਜ ਜਿਹੜਾ ਮੁੱਦਾ ਰੱਖਿਆ ਗਿਆ, ਵਿਸ਼ਾ ਰੱਖਿਆ ਗਿਆ ਸਰ, ਇਹ ਆਪਣਾ ਉਪਰਾਲਾ ਹੋ ਸਕੇਗਾ ਸਰ?
ਜੀ, ਨਾਭੇ ਦੀ ਸਫਾਈ ਦਾ, ਹਾਂਜੀ, ਮੁੱਦਾ ਸੀ ਅੱਜ। ਮੈਂ ਕਿਹਾ ਜੀ ਪਲੀਜ਼ ਪਹਿਲਾ ਕਦਮ ਪੱਟੋ ਤਾਂ ਸਹੀ, ਲੋਕ ਆਪੇ ਆਪ ਜੁੜ ਜਾਣਗੇ। ਆਪਾਂ ਇਹ ਨਹੀਂ ਕਹਿਣਾ ਵੀ ਤੁਸੀਂ ਕੰਮ ਨਹੀਂ ਕਰਦੇ ਜਾਂ ਮਿਊਨਿਸਪੈਲਿਟੀ ਨਹੀਂ ਕਰਦੀ ਜਾਂ ਆਹ ਆਪਣਾ ਕੋਈ ਸੰਸਥਾ ਨਹੀਂ ਕਰਦੀ ਜਾਂ ਸਰਕਾਰ ਨਹੀਂ ਕਰਦੀ। ਉਹਨਾਂ ਨੂੰ ਕਰ ਲੈਣ ਦਿਓ ਜਿਹੜਾ ਵੀ ਕਰਨਾ ਹੈ, ਸਭ ਨੂੰ ਪਤਾ ਹੈ। ਆਪਾਂ ਆਪਣੇ ਵੱਲੋਂ ਵੀ ਪਹਿਲ ਕਰੀਏ ਔਰ ਉਹ ਪਹਿਲ 'ਚ ਫੇਰ ਮੈਂ ਵਾਪਸ ਮੁੜ ਕੇ ਆਉਣਾ ਹੈ, ਜਿਹੜੀਆਂ ਮਾਤਾਵਾਂ ਨੇ, ਭੈਣਾਂ ਨੇ, ਧੀਆਂ ਨੇ ਤੇ ਬੱਚੇ ਨੇ, ਇੱਥੋਂ ਸ਼ੁਰੂ ਕਰੋ। ਇਹਨਾਂ ਨੂੰ ਕਿਵੇਂ ਗੱਲਬਾਤ ਹੋਊ? ਸਕੂਲ ਦੇ ਥਰੂ ਹੋਊ, ਮੁਹੱਲਾ, ਜਿਵੇਂ ਹਰ ਇੱਕ ਮੁਹੱਲੇ 'ਚ ਜਾਂਦੇ ਨੇ, ਛੋਟੇ ਛੋਟੇ ਗਰੁੱਪ ਬਣ ਕੇ ਜਾਣ, ਹੱਥ ਜੋੜ ਕੇ ਬੇਨਤੀ ਕਰਨ ਵੀ ਇਹਨੂੰ ਆਪਾਂ ਕਚਰੇ ਨੂੰ, ਨਾਭੇ ਦਾ ਜਿਹੜਾ ਕਚਰਾ ਇਹਨੂੰ ਪਹਿਲਾਂ ਘਰ ਤੋਂ ਹੀ ਸੈਗਰੀਗੇਟ ਕਰਕੇ ਤੇ ਉੱਥੇ ਨਾ ਰੱਖੋ, ਜਿੱਥੇ ਡਸਟਬਿਨ ਹੈਗਾ ਉੱਥੇ ਤੱਕ ਤੁਰ ਕੇ ਜਾਓ, ਉੱਥੇ ਰੱਖੋ। ਜੇ ਸਫਾਈ ਕਰਮਚਾਰੀ ਕੋਈ ਮਿਲਦਾ, ਹੱਥ ਜੋੜ ਕੇ ਨਮਸਕਾਰ ਕਰਕੇ ਉਹਦਾ thank you ਜ਼ਰੂਰ ਕਰੋ।
ਸਰ, ਇੱਕ ਜਿਹੜੀ ਆਪਾਂ ਗੱਲ ਕਰ ਰਹੇ ਸੀ ਵੀ ਪੋਲੀਥੀਨ ਦਾ ਛੋਟੀਆਂ ਦੁਕਾਨਦਾਰਾਂ 'ਤੇ ਜ਼ਰੂਰ ਅਸਰ ਪੈਂਦਾ ਜੇ ਚਲਾਨ ਕੱਟਣ ਲੱਗ ਜਾਂਦੇ ਨੇ, ਪਰ ਵੱਡੀਆਂ ਫੈਕਟਰੀਆਂ ਦੇ ਚਲਾਨ ਜਾਂ ਹੋਣੇ ਚਾਹੀਦੇ ਨੇ ਜਾਂ ਵੱਡੀਆਂ ਦੁਕਾਨਦਾਰਾਂ ਦੇ ਜਿਹੜੇ ਪੋਲੀਥੀਨ ਰੱਖਦੇ ਨੇ ਜਾਂ ਵੇਚਦੇ?
ਦੇਖੋ ਜੀ, ਪੋਲੀਥੀਨ ਜਿਹੜੀ ਸਰਕਾਰ ਦੀ ਪਾਲਿਸੀ ਹੈ ਉਹਨੂੰ ਸਟ੍ਰਿਕਟਲੀ ਇਨਫੋਰਸ ਕਰੋ, ਸਭ ਵਾਸਤੇ ਕਰੋ, ਤਾਂ ਸਭ ਠੀਕ ਰਹੇਗਾ ਜੀ।
ਕਿਉਂਕਿ ਜਦੋਂ ਵੀ ਦੇਖਿਆ ਤਾਂ ਗਰੀਬ ਬੰਦਿਆਂ 'ਤੇ ਹੀ ਚਲਾਨ ਕੱਟੇ ਜਾਂਦੇ ਨੇ।
ਉਹ ਹੁਣ ਦੇਖੋ, ਮੈਂ ਇਹੋ ਜਿਹੀ ਚੀਜ਼ਾਂ ਹੁਣ ਜਿਹੜੀਆਂ ਦੇਖੀਆਂ ਨੇ, ਮੈਂ ਹਾਲੇ ਤਾਂ ਹੁਣ ਸਿਵਲ ਲਾਈਫ 'ਚ ਮੈਂ ਹੁਣ ਆਇਆ, ਫੌਜ 'ਚ ਹੁਣ ਸਾਡੇ ਸਾਰੇ ਆਪਣੇ ਆਪਣੇ ਥੈਲੇ ਲੈ ਕੇ ਜਾਂਦੇ ਨੇ।
ਠੀਕ ਹੈ ਜੀ।
ਮੈਂ ਹੁਣ ਵੀ ਆਪਣਾ ਜੇ ਮੈਂ ਭਾਦਸੋਂ ਜਾਂਦਾ ਕੋਈ ਸੌਦਾ ਪੱਤਾ ਲੈਣ, ਅਤੇ ਕੋਈ ਵੀ ਮੈਨੂੰ ਕੋਈ ਵੀ ਪੋਲੀਥੀਨ ਦਿੰਦਾ, ਮੈਂ ਕਿਹਾ ਨਹੀਂ ਵੀ ਮੇਰੇ ਕੋਲ ਆਹ ਦੋ ਟੋਕਰੀਆਂ ਨੇ, ਸਬਜ਼ੀ ਇਹ 'ਚ ਪਾ ਦਿਓ ਅਤੇ ਜਿਹੜੀਆਂ ਹਲਕੀਆਂ ਸਬਜ਼ੀਆਂ ਨੇ ਜਾਂ ਟੁੱਟਣ ਦਾ ਸਮਾਨ ਹੈਗਾ ਜਾਂ ਕੋਈ ਮਿੱਧਣ ਦਾ ਸਮਾਨ ਹੈ, ਉਹਨੂੰ ਇੱਕ ਅਲੱਗ ਉਹ 'ਚ ਪਾ ਕੇ ਲਿਆਈਦਾ ਹੈਗਾ ਅਤੇ ਆ ਕੇ ਆਪਣਾ ਧੋ ਕੇ ਉਹਨੂੰ ਤਰੀਕੇ ਨਾਲ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਨਾ ਤੁਸੀਂ ਪੋਲੀਥੀਨ ਯੂਜ਼ ਨਹੀਂ ਕਰਦੇ?
ਪੋਲੀਥੀਨ ਮੈਂ ਯੂਜ਼ ਹੀ ਨਹੀਂ ਕਰਦਾ।
ਠੀਕ, thank you.
ਜੀ, ਬਸ।